ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਕ ਸ਼ਾਰਟ ਨੋਟਿਸ ਤੇ ਮੈਸੇਜ ਜਾਣ ਤੇ ਸ਼ਾਰਟ ਨੋਟਿਸ ਤੇ ਮੈਸੇਜ ਜਾਣ ਤੇ ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਪਟਿਆਲਾ ਦਿਹਾਤੀ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਜੀ ਔਰ ਜੱਗਾ ਜੀ, ਸੂਬਾ ਸਿੰਘ ਜੀ, ਨੰਦਲਾਲ ਜੀ। ਭਾਰਤੀ ਜਨਤਾ ਪਾਰਟੀ ਕੱਲ੍ਹ ਜਿਹੜੀ ਸਾਡੇ ਇੱਕ ਵੀਰ ਦੀ ਮੌਤ ਹੋਈ ਹੈ ਪਿੰਡ ਸ਼ੀਰਾ ਦੇ ਵਿੱਚ, ਜਿਹੜਾ ਕਾਰਜਕ੍ਰਮ ਮਹਾਰਾਣੀ ਸਾਹਿਬਾ ਗਏ ਸਨ, ਉਸ ਵੇਲੇ ਜਿਹੜੀ ਇੱਕ ਸੁਰਿੰਦਰਪਾਲ ਸਿੰਘ ਦੀ ਮੌਤ ਹੋਈ ਹੈ, ਅਸੀਂ ਉਸ 'ਤੇ ਗਹਿਰਾ ਦੁੱਖ ਵਿਅਕਤ ਕਰਦੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਦੀ ਜਾਨ ਜਾਵੇ ਤੇ ਉਹਦੀ ਪੀੜਾ ਤੇ ਹੁੰਦੀ ਹੈ ਔਰ ਅਸੀਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਖੜ੍ਹੀ ਔਰ ਐਸੀ ਚੀਜ਼ਾਂ ਨਾ ਹੋਣ, ਇਹਦੇ ਵਾਸਤੇ ਪ੍ਰਸ਼ਾਸਨ ਨੂੰ ਵੀ ਸੋਚਣਾ ਪਏਗਾ। ਔਰ ਦੁੱਖ ਦੀ ਗੱਲ ਇਹ ਹੈ ਕਿ ਇਹ ਸਾਰੀ ਘਟਨਾ ਦੇ ਬਾਅਦ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਨੇ, ਮੈਂ ਕਹਾਂ ਦੀਪਕ, ਜਦੋਂ ਮੈਂ ਕਹਾਂਗਾ ਚਲਾਈ ਥੋੜ੍ਹਾ ਜਿਹਾ ਕਰ, ਪੰਜਾਬ ਪੁਲਿਸ ਨੇ ਸਾਡੇ ਕਾਰਜਕਰਤਾ ਹਰਵਿੰਦਰਪਾਲ ਸਿੰਘ ਹਰਪਾਲਪੁਰ ਦੇ ਉੱਤੇ ਉਸ ਘਟਨਾ ਨੂੰ ਲੈ ਕੇ ਜਿਹੜੀ ਐਫ ਆਈ ਆਰ ਕੀਤੀ ਹੈ, ਅਸੀਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ, ਕਿਉਂਕਿ ਇੱਕ ਫੰਕਸ਼ਨ ਅਰੇਂਜ ਕਰਨਾ ਕੋਈ ਗੁਨਾਹ ਨਹੀਂ ਹੈ। ਔਰ ਜਦੋਂ ਇਲੈਕਸ਼ਨ ਦਾ ਦੌਰ ਹੋਵੇ ਤੇ ਸਾਡੇ ਕਾਰਜਕਰਤਾਵਾਂ ਨੇ ਜਾਂ ਹੋਰ ਜਿਹੜੇ ਸਮਰਥਕ ਹੈਗੇ ਨੇ, ਪਬਲਿਕ ਹੈਗੀ ਹੈ, ਉਹ ਕਿਸੇ ਵੀ ਪਾਰਟੀ ਦੇ ਕੋਈ ਕੈਂਡੀਡੇਟਸ ਹੋਣ, ਉਹਨਾਂ ਵਾਸਤੇ ਉਹ ਕਾਰਜਕ੍ਰਮ ਆਯੋਜਿਤ ਕਰਦੀ ਹੈ। ਤੇ ਜੇ ਉੱਥੇ ਕੋਈ ਮੰਦਭਾਗੀ ਘਟਨਾ ਘਟ ਜਾਵੇ ਤੇ ਕਿਆ ਆਪਾਂ ਉਹਦੇ ਆਰਗੇਨਾਈਜ਼ਰਸ ਦੇ, ਜਿਹਦੇ 'ਚ ਉਹਨਾਂ ਦਾ ਕਸੂਰ ਕੋਈ ਨਾ ਹੋਵੇ, ਉਹਨਾਂ ਦਾ ਐਫ ਆਈ ਆਰ ਕਰਾਂਗੇ? ਮੈਂ ਆਪ ਜੀ ਨੂੰ ਇਹ ਜਿਹੜੀ ਦੁਖਦਾਈ ਘਟਨਾ ਘਟੀ ਹੈ, ਉਹਨੂੰ ਤੁਹਾਡੇ ਸਾਹਮਣੇ ਇੱਕ ਜਿਹੜੀ ਵੀਡੀਓ ਸਾਡੇ ਕੋਲ ਆਈ ਹੈ, ਅਸੀਂ ਉਹ ਦਿਖਾਉਣਾ ਚਾਹੁੰਦੇ ਹਾਂ ਕਿ ਇਸ ਦੇ ਆਲੇ ਦੁਆਲੇ ਤੁਸੀਂ ਹੁਣ ਧਿਆਨ ਨਾਲ ਵੀਡੀਓ ਦੇਖ ਸਕਦੇ ਹੋ ਔਰ ਮੇਰੀ ਬੇਨਤੀ ਹੈ ਕਿ ਇਸ ਨੂੰ ਪਿਕਚਰਾਈਜ਼ ਵੀ ਕੀਤਾ ਜਾਵੇ ਤੇ ਜਰਾ ਅੱਛਾ ਰਹੇਗਾ।
ਯੈਲੋ ਪੀਲੇ ਜੀ ਪੱਗ।
ਇਹ ਇਹ ਖੜੇ ਨੇ ਜੀ ਮੰਦਭਾਗੀ ਘਟਨਾ, ਜਿਹੜੇ ਸੁਰਿੰਦਰਪਾਲ ਸਿੰਘ ਜੀ। ਇਹਦੇ ਆਲੇ ਦੁਆਲੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਇਹਨਾਂ ਦੇ ਨੇੜੇ ਨਹੀਂ ਸੀਗਾ। ਅਸੀਂ ਤੁਹਾਨੂੰ ਵੀਡੀਓ WhatsApp ਵੀ ਕਰ ਦਿੰਦੇ ਹਾਂ। ਵਿਰੋਧ ਕਰਨ ਵਾਲੇ ਲੋਕਾਂ ਦੇ ਵਿੱਚ ਸੁਰਿੰਦਰਪਾਲ ਸਿੰਘ ਜੀ ਖੜੇ ਸਨ ਤੇ ਫਿਰ ਸਾਡੇ ਕਾਰਜਕਰਤਾ ਦੇ ਉੱਤੇ ਇਹ ਐਫ ਆਈ ਆਰ ਕਿਉਂ? ਤੁਸੀਂ ਦੇਖੋ, ਇਹ ਦਿਸ ਅਨਫੋਰਚੂਨੇਟ, ਉਹ ਹੁਣੇ ਕੋਲੈਪਸ ਕਰ ਗਏ ਜਰਾ ਖੜੇ ਖੜੇ। ਹੁਣ ਤੁਸੀਂ ਆਪ ਇਸ ਵੀਡੀਓ 'ਚ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਉਹਦੇ ਨੇੜੇ ਤੇੜੇ ਵੀ ਨਹੀਂ ਸੀਗਾ ਔਰ ਤੁਸੀਂ ਚੱਕ ਕੇ ਐਫ ਆਈ ਆਰ ਦਰਜ ਕਰੋਗੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਤੇ। ਇਹ ਪੁਲਿਸ ਦੀ ਕਾਰਜ ਪ੍ਰਣਾਲੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਉੱਠਦਾ ਹੈਗਾ। ਕਿਆ ਪੁਲਿਸ ਦਬਾਅ 'ਚ ਕੰਮ ਕਰੇਗੀ? ਕਿਆ ਪੁਲਿਸ ਸਰਕਾਰ ਦੇ ਦਬਾਅ 'ਚ ਕੰਮ ਕਰੇਗੀ? ਕਿਆ ਇਸ ਤਰੀਕੇ ਨਾਲ ਕਿਸੇ ਰਾਜਨੀਤਿਕ ਪਾਰਟੀ ਨੂੰ ਉਹਦੇ ਪ੍ਰਚਾਰ ਤੋਂ ਰੋਕਿਆ ਜਾਏਗਾ? ਹਰ ਇੱਕ ਦਾ ਲੋਕਤੰਤਰਿਕ ਅਧਿਕਾਰ ਹੈ ਕਿ ਵੋਟ ਮੰਗਣੀ ਹੈ, ਵੋਟ ਇਲੈਕਸ਼ਨ ਹੈ, ਵੋਟ ਮੰਗਣ ਜਾਣ ਦਾ ਹਰ ਇੱਕ ਦਾ ਅਧਿਕਾਰ ਹੈ। ਕਿਸੇ ਨੇ ਵੋਟ ਪਾਣੀ ਜਾਂ ਨਹੀਂ ਪਾਣੀ, ਜੇ ਕੋਈ ਸਾਡੇ ਨਾਲ ਸਹਿਮਤ ਨਹੀਂ ਹੈ ਤਾਂ ਉਹਦਾ ਆਪਣਾ ਅਧਿਕਾਰ ਹੈ ਕਿ ਵੋਟ ਸਾਨੂੰ ਨਹੀਂ ਪਾਏਗਾ। ਜੇ ਕੋਈ ਸਹਿਮਤ ਹੈਗਾ ਤਾਂ ਸਾਨੂੰ ਵੋਟ ਪਾਏਗਾ। ਲੇਕਿਨ ਪ੍ਰਚਾਰ ਤੋਂ ਰੋਕਣਾ ਇਹ ਕਿੱਥੇ ਦਾ ਲੋਕਤੰਤਰ ਹੈ? ਔਰ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਹੈ, ਰੋਜ਼ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਨੇ। ਕਿਆ ਇਹ free free and fair election ਵੱਲ ਜਾ ਰਹੇ ਅਸੀਂ? ਕਿਆ ਸਭ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਚਾਹੀਦਾ ਪ੍ਰਚਾਰ ਦਾ? ਵੋਟ ਮੰਗਣ ਦਾ ਅਧਿਕਾਰ ਹਰ ਇੱਕ ਪੋਲੀਟੀਕਲ ਪਾਰਟੀ ਨੂੰ, ਹਰ ਇੱਕ ਕੈਂਡੀਡੇਟ ਨੂੰ ਹੈਗਾ। ਸਰਕਾਰ ਆਪਣੀ ਡਿਊਟੀ ਨਿਭਾਉਣ ਤੋਂ ਵਿਫਲ ਹੋਣ ਦੇ ਬਾਅਦ ਜੇ ਕੋਈ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਘਟ ਜਾਂਦੀ ਹੈ, ਜਿਹਦਾ ਸਾਨੂੰ ਬੇਹੱਦ ਦੁੱਖ ਹੈ, ਕਿਸੇ ਵੀ ਦੀ ਵੀ ਜਾਨ ਨਹੀਂ ਜਾਣੀ ਚਾਹੀਦੀ, ਲੇਕਿਨ ਉਸ ਦੇ ਉੱਤੇ ਤੁਸੀਂ ਐਫ ਆਈ ਆਰ ਦਰਜ ਕਰੋਗੇ ਕਿ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ। ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਤੁਰੰਤ ਇਸ ਐਫ ਆਈ ਆਰ ਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ।
ਪ੍ਰਧਾਨ ਜੀ, ਜਿਹੜਾ ਇੱਥੇ ਕਿਸਾਨ ਲੀਡਰ ਸੀ ਨਾ, ਕਿਸਾਨ ਲੀਡਰ ਦਾ ਇਹ ਕਹਿਣਾ ਸੀ ਕਿ ਜਿਹਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ, ਉਹਨਾਂ ਵੱਲੋਂ ਗੱਡੀ ਚੋਂ ਬਾਹਰ ਨਿਕਲ ਕੇ ਉਹਨਾਂ ਨੂੰ ਪ੍ਰਵੋਕ ਕੀਤਾ ਗਿਆ, ਗੰਦੇ ਇਸ਼ਾਰੇ ਵੀ ਕੀਤੇ ਗਏ, ਜਿਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ।
ਮੈਂ ਤੁਹਾਨੂੰ ਵੀਡੀਓ ਦਿਖਾਤੀ ਹੈ ਜਿਸ ਵੇਲੇ ਇਹ ਘਟਨਾ ਵਾਪਰੀ ਹੈ। ਪਹਿਲਾਂ ਕੀ ਹੋਇਆ, ਬਾਅਦ 'ਚ ਕੀ ਹੋਇਆ, ਇੱਕ ਸੈਪਰੇਟ ਸਟੋਰੀ ਹੈ। ਸਵਾਲ ਤੇ ਇਹ ਹੈ ਨਾ ਕਿ ਉਸ ਘਟਨਾ ਦੇ ਵਿੱਚ ਇੱਕ ਸਾਡੇ ਵੀਰ ਦੀ ਜਾਨ ਗਈ, ਜਾਨ ਤੇ ਕਿਉਂ ਗਈ? ਜਿਵੇਂ ਕਿਹਾ ਗਿਆ ਕਿ ਧੱਕਾ ਮੁੱਕੀ ਹੋਈ, ਜੋ ਧੱਕੇ ਮੁੱਕੀ ਜੋ ਚਲੇ ਗਈ। ਮੈਂ ਤਾਂ ਤੁਹਾਡੇ ਸਾਹਮਣੇ ਵੀਡੀਓ ਰੱਖ ਰਿਹਾ, ਉਹਦੇ ਨੇੜੇ ਤੇੜੇ ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਤੱਕ ਨਹੀਂ ਸੀਗਾ, ਜਾਂ ਉਹ ਉਹਦੇ ਸਾਥੀ ਸਨ ਜਾਂ ਪੁਲਿਸ ਸੀਗੀ। ਤੇ ਫਿਰ ਸਾਡੇ ਕਾਰਜਕਰਤਾ ਤੇ ਐਫ ਆਈ ਆਰ ਕਿਉਂ?
ਸਰ, ਇਹਦੇ ਪਿੱਛੇ ਤੁਸੀਂ ਪੁਲਿਸ ਦੀ ਗਲਤੀ ਸਮਝਦੇ ਹੋ, ਕਿਸਾਨਾਂ ਦੀ ਗਲਤੀ ਸਮਝਦੇ ਹੋ ਜਾਂ ਫਿਰ ਪੰਜਾਬ ਸਰਕਾਰ ਦੀ ਗਲਤੀ ਸਮਝਦੇ ਹੋ, ਜਿਨ੍ਹਾਂ ਨੇ ਦਬਾਅ ਹੇਠ ਪਰਚਾ ਦਰਜ ਕੀਤਾ?
ਇਹਦਾ ਸਵਾਲ ਤਾਂ ਅਸੀਂ ਪੁੱਛਦੇ ਪਏ ਹਾਂ, ਤੁਹਾ- ਤੁਹਾਡੇ ਸਾਹਮਣੇ ਅਸੀਂ ਇਹੀ ਪੁੱਛਦੇ ਪਏ ਹਾਂ, ਕਿਆ ਇਹ ਲੋਕਤੰਤਰ ਦੇ ਵਿੱਚ ਵੋਟ ਮੰਗਣ ਦਾ ਅਧਿਕਾਰ ਇੱਕ ਗੁਨਾਹ ਹੈ?
ਹਾਂਜੀ।
ਭਾਰਤੀ ਜਨਤਾ ਪਾਰਟੀ ਜੇ ਵੋਟ ਮੰਗਣ ਜਾ ਰਹੀ ਹੈ ਤੇ ਗੁਨਾਹ ਕਰ ਰਹੀ ਹੈ?
ਸਰ, ਇਹ ਵੀਡੀਓ ਕੱਲ੍ਹ ਦੀ ਚੱਲ ਰਹੀ ਹੈ ਔਰ ਬਾਰ-ਬਾਰ ਚੈਨਲਾਂ ਤੇ ਵੀ ਦਿਖਾਇਆ ਜਾ ਰਿਹਾ ਕਿ ਕਿਸਾਨ ਆਪਣੇ ਆਪ ਗਿਰ ਰਿਹਾ। ਫਿਰ ਤੁਸੀਂ ਕਿਹਨੂੰ ਦੋਸ਼ੀ ਸਮਝਦੇ ਹੋ ਇਸ ਬਾਰੇ 'ਚ? ਅਸੀਂ ਤੁਹਾਨੂੰ ਪੁੱਛ ਰਹੇ ਹਾਂ।
ਦੇਖੋ, ਮੈਂ ਤੇ ਕਹਿ ਰਿਹਾ ਕਿ ਕਿਸੇ ਦੀ ਵੀ ਜਾਨ ਜਾਂਦੀ ਹੈ, ਸਾਨੂੰ ਉਹਦਾ ਬਹੁਤ ਦੁੱਖ ਹੈਗਾ। ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ ਦੁੱਖ ਦੀ ਘੜੀ ਦੇ ਵਿੱਚ।
ਅੱਜ ਅਗਰ ਐਫ ਆਈ ਆਰ ਨਹੀਂ ਕੈਂਸਲ ਹੁੰਦੀ, ਫਿਰ ਕੀ ਕਰੋਗੇ?
ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ ਇਸ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਕਿਸੇ ਦੀ ਵੀ ਜਾਨ ਜਾਵੇ, ਸਾਨੂੰ ਇਸ ਗੱਲ ਦਾ ਦੁੱਖ ਹੈਗਾ। ਕਿਸੇ ਦੀ ਵੀ ਜਾਨ ਨਹੀਂ ਜਾਣੀ ਚਾਹੀਦੀ। ਲੇਕਿਨ ਵੀਡੀਓ ਸਾਫ਼ ਦਰਸਾਉਂਦੀ ਹੈ ਕਿ ਸਾਡਾ ਕੋਈ ਵੀ ਕਾਰਜਕਰਤਾ ਉਹਨਾਂ ਦੇ ਨੇੜੇ ਨਹੀਂ ਸੀਗਾ ਜਿਸ ਵੇਲੇ ਇਹ ਘਟਨਾ ਵਾਪਰੀ ਹੈ। ਵੀਡੀਓ 'ਚ ਬਿਲਕੁਲ ਕਲੀਅਰ ਹੈਗਾ ਕਿ ਜਾਂ ਪੁਲਿਸ ਵਾਲੇ ਖੜੇ ਸੀਗੇ ਤੇ ਜਾਂ ਉਹ ਐਜੀਟੇਸ਼ਨ ਕਰਨ ਵਾਲੇ ਅੱਠ ਦਸ ਲੋਕ ਖੜੇ ਸੀ ਜਿਹੜੇ ਖੜੇ ਸੀ, ਔਰ ਉਹ ਇੱਕੋਦਮ ਕੋਲੈਪਸ ਕੀਤਾ। ਕੀ ਕਾਰਨ ਕੀਤਾ ਉਹ ਤੇ ਅ, ਅ, ਦੇਖਣ ਦੀ ਗੱਲ ਹੈ, ਮਤਲਬ ਉਹ ਕੋਲੈਪਸ ਕੀਤਾ। ਲੇਕਿਨ ਇਹ ਕਹਿਣਾ ਜੀ ਧੱਕਾ ਮਾਰਿਆ ਤਾਂ ਡਿੱਗ ਗਿਆ, ਉਹ ਕਰ ਗਿਆ, ਇਹ ਜਿਹੜੇ ਐਲੀਗੇਸ਼ਨਸ ਲਗਾਏ ਗਏ ਨੇ ਇਹ ਬੇਬੁਨਿਆਦ ਨੇ।
ਸਰ, ਫਿਰ ਉਹੀ ਤਾਂ ਅਸੀਂ ਪੁੱਛ ਰਹੇ ਹਾਂ ਜੀ, ਉਸੇ ਦਾ ਜਵਾਬ ਦਿਓ ਨਾ ਵੀ ਤਿੰਨਾਂ 'ਚ ਕੌਣ ਜ਼ਿੰਮੇਵਾਰ ਹੈ, ਕਿਸ ਕੀ- ਅਹ ਕਿਹਦੇ ਸਿਰ ਤੇ ਤੁਸੀਂ ਅਹ, ਦਿੰਦੇ ਹੋ ਵੀ ਇਹ ਗਲਤ ਐਫ ਆਈ ਆਰ ਦਰਜ ਹੋਈ ਹੈ? ਸਰਕਾਰ ਨੇ ਕਰਾਈ ਹੈ, ਕਿਸਾਨਾਂ ਨੇ ਕਰਾਈ ਹੈ ਜਾਂ ਫਿਰ ਅਹ, ਪੁਲਿਸ ਪ੍ਰਸ਼ਾਸਨ ਨੇ ਕਰਾਈ?
ਜੀ, ਮੈਂ ਤੇ ਕਹਿ ਰਿਹਾ, ਦੇਖੋ, ਮੈਂ ਕਹਿ ਰਿਹਾ ਹੈਗਾ ਇਹ ਪ੍ਰਸ਼ਾਸਨ ਜਿਹੜਾ ਹੈਗਾ, ਇਸਨੇ ਦਬਾਅ ਹੇਠ ਆ ਕੇ ਜਾਂ ਪੋਲੀਟੀਕਲੀ ਮੋਟੀਵੇਟਿਡ ਇਹ ਜੋ ਐਫ ਆਈ ਆਰ ਦਰਜ ਕੀਤੀ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਇਸ ਨੂੰ ਵਾਪਸ ਲੈਣ ਦੀ ਮੰਗ ਕਰਦੇ
ਅੱਜ ਇਹਦੇ ਕੀ ਤੁਸੀਂ ਸੋਚਦੇ ਹੋ ਕਿ ਇਹਦਾ ਰਾਜਨੀਤੀਕਰਨ ਕੀਤਾ ਜਾ ਰਿਹਾ ਹੈ ਜਿਹੜੀ ਅਚਾਨਕ ਮੌਤ ਹੋਈ ਹੈ?
ਹਾਂ। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਉਹ ਸਾਡੇ ਸਾਰਿਆਂ ਵਾਸਤੇ ਦੁੱਖ ਦਾ ਵਿਸ਼ਾ ਹੈ ਔਰ ਇਹਦੇ ਤੇ ਰਾਜਨੀਤੀ ਕਿਸੇ ਨੂੰ ਵੀ ਨਹੀਂ ਕਰਨੀ।
ਸਰ, ਤੁਹਾਨੂੰ ਕਿਵੇਂ ਲੱਗਦਾ ਹੈ, ਤੁਸੀਂ ਵੀਡੀਓ ਦੇਖੀ ਹੈ, ਤੁਹਾਨੂੰ ਕਿਵੇਂ ਲੱਗਦਾ ਵੀ ਇਹਦੀ ਮੌਤ ਕਿਸ ਤਰ੍ਹਾਂ ਹੋਈ ਹੈ ਕਿਸਾਨ ਭਰਾ ਦੀ?
ਤੁਹਾਡੇ ਸਾਹਮਣੇ, ਤੁਸੀਂ ਦੱਸ ਦਿਓ, ਤੁਹਾਡੇ ਸਾਹਮਣੇ ਵੀਡੀਓ, ਜੋ ਜੋ ਵੀਡੀਓ ਮੈਂ ਦੇਖੀ ਉਹ ਤੁਸੀਂ ਦੇਖੀ।
ਹਾਂਜੀ। ਵੀ ਤੁਸੀਂ ਡੂੰਘਾਈ ਸਰ, ਪਰਚਾ ਤੁਹਾਡੇ ਬੰਦੇ ਦੇ ਦਰਜ ਹੋਇਆ ਨਾ, ਤੁਸੀਂ ਡੂੰਘਾਈ ਤੱਕ ਗਏ ਹੋਣੇ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ, ਮੈਂ ਕਹਿ ਰਿਹਾ ਕਿ ਤੁਸੀਂ ਤੁਹਾਡੇ ਸਾਹਮਣੇ ਹੈ।
ਹਾਂਜੀ। ਹਾਂਜੀ ਵੀ ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ?
ਕਿਸ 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 ਕਾਰਨ ਉਹ ਡੈਥ ਹੋਈ, ਉਹ ਤੇ ਮੈਡੀਕਲ ਰਿਪੋਰਟ ਹੀ ਦੱਸ ਸਕਦੀ, ਮੈਂ ਤਾਂ ਨਹੀਂ ਉਹਦੇ ਬਾਰੇ ਦੱਸ ਸਕਦਾ।
ਹਾਂਜੀ।
ਕਾਰਡੀਅਕ ਅਰੈਸਟ ਹੋ ਗਈ, ਹਾਰਟ ਫੇਲ ਹੋ ਗਿਆ ਜਾਂ ਕੀ ਹੋ ਗਿਆ, ਮੈਨੂੰ ਉਹਦੇ ਬਾਰੇ ਨਹੀਂ ਜਾਣਕਾਰੀ, ਮੈਂ ਡਾਕਟਰ ਨਹੀਂ ਹਾਂ। ਉਹਦੇ ਜੋ ਉਹਦੀ ਮੈਡੀਕਲ ਜਾਂਚ ਆਏਗੀ ਉਹ ਦੱਸੇਗੀ। ਲੇਕਿਨ ਸਵਾਲ ਇਹ ਹੈ ਕਿ ਇਹ ਕਹਿਣਾ ਕਿ ਪੁ- ਅਹ ਸਾਡੇ ਲੋਕਾਂ ਦੀ ਧੱਕੇਸ਼ਾਹੀ ਕਰਕੇ, ਧੱਕੇ ਮੁੱਕੀ ਕਰਕੇ ਉਹਦੀ ਜਾਨ ਗਈ, ਇਹ ਵੀਡੀਓ ਸਾਫ਼ ਦਰਸਾਉਂਦੀ ਹੈ ਕਿ ਇਹ ਆਰੋਪ ਟੋਟਲੀ ਨਿਰਾਧਾਰ ਹੈ, ਇਹਦਾ ਕੋਈ ਬੇਸ ਨਹੀਂਗਾ। ਔਰ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਇਸ ਐਫ ਆਈ ਆਰ ਨੂੰ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ ਹੈ ਔਰ ਸਾਡੇ ਕਿਸੇ ਵੀ ਕਾਰਜਕਰਤਾ, ਇਹ ਗੱਲ ਮੈਂ ਬੜੀ ਕਲੀਅਰ ਕਰ ਦਿਆਂ ਪੰਜਾਬ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਲੋਕਤੰਤਰ ਦੀ ਰੱਖਿਆ ਕਰਨੀ ਜਾਣਦਾ। ਜਿੱਥੇ ਤੁਹਾਡਾ ਅਧਿਕਾਰ ਹੈ, ਹਰ ਵਿਅਕਤੀ ਦਾ ਅਧਿਕਾਰ ਹੈ ਵੋਟ ਮੰਗਣ ਦਾ, ਓਨਾ ਅਧਿਕਾਰ ਸਾਡਾ ਹੈ। ਸਾਡੇ ਨਾਲ ਕੋਈ ਸਹਿਮਤ ਹੋ ਸਕਦਾ ਹੈ, ਦੂਜੀਆਂ ਪੋਲੀਟੀਕਲ ਪਾਰਟੀ ਨਾਲ ਕੋਈ ਸਹਿਮਤ ਹੋ ਸਕਦਾ, ਕੋਈ ਅਸਹਿਮਤ ਹੋ ਸਕਦਾ। ਔਰ ਉਹਦਾ ਜਿਹੜਾ ਹੈਗਾ, ਅਸੀਂ ਆਪਣੇ ਮਤ ਦੇ ਹਿਸਾਬ ਦੇ ਨਾਲ, ਜੇ ਮੈਂ ਕਿਸੇ ਪਾਰਟੀ ਨਾਲ ਸਹਿਮਤ ਨਹੀਂ ਤੇ ਮੈਂ ਉਹਨੂੰ ਨਹੀਂ ਮਤ ਦਿਆਂਗਾ, ਉਹਦੇ ਕਿਸੇ ਪ੍ਰੋਗਰਾਮ ਨਾਲ ਨਹੀਂ ਸਹਿਮਤ, ਉਹਦੀ ਪਾਲਿਸੀ ਨਾਲ ਨਹੀਂ ਸਹਿਮਤ, ਤੇ ਮੈਂ ਉਹਨੂੰ ਨਹੀਂ ਮਤ ਦਿਆਂਗਾ। ਤੇ ਜੇ ਮੈਂ ਸਹਿਮਤ ਹੈਗਾ, ਮੈਨੂੰ ਅੱਛਾ ਲੱਗਦਾ ਕਿ ਇਹ ਮੇਰੇ ਦੇਸ਼ ਵਾਸਤੇ ਇਹ ਪਾਰਟੀ ਅੱਛਾ ਕੰਮ ਕਰ ਸਕਦੀ ਹੈ, ਤੇ ਮੈਂ ਉਹਨੂੰ ਵੋਟ ਦਿਆਂਗਾ। ਲੇਕਿਨ ਕੋਈ ਵੋਟ ਮੰਗਣ ਜਾਵੇ, ਉਸ ਨੂੰ ਰੋਕਣ ਦਾ ਅਧਿਕਾਰ ਕਿਹਨੇ ਦਿੱਤਾ?
ਤੇ ਹੁਣ ਸਰ, ਲਗਾਤਾਰ ਇਸ ਤੋਂ ਬਾਅਦ ਵੀ ਚੱਲਦੀਆਂ ਰਹਿਣਗੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ?
ਭਾਰਤੀ ਜਨਤਾ ਪਾਰਟੀ ਦਾ ਚੋਣ ਪ੍ਰਚਾਰ ਅਸੀਂ ਅੱਜ ਇਸ ਘਟਨਾ ਦੇ ਦੁੱਖ ਦੇ ਰੂਪ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੋਏ ਅਸੀਂ ਦੋ ਦਿਨ ਆਪਣਾ ਪ੍ਰੋਗਰਾਮ ਜਿਹੜਾ ਹੈਗਾ ਸਸਪੈਂਡ ਕੀਤਾ ਸੀ ਮਹਾਰਾਣੀ ਸਾਹਿਬਾ ਨੇ ਲੋਕ ਸਭਾ ਦੇ ਵਿੱਚ। ਭਾਰਤੀ ਜਨਤਾ ਪਾਰਟੀ ਦੇ ਲੋਕ ਆਪਣੀ ਵਾਸਤੇ ਵੋਟ ਮੰਗਣ ਵਾਸਤੇ ਘਰ ਘਰ ਦਾ ਦਰਵਾਜ਼ਾ, ਚਾਹੇ ਉਹ ਸ਼ਹਿਰ ਹੋਣ ਜਾਂ ਪਿੰਡ ਹੋਣ, ਹਰ ਘਰ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ।
ਸਰ ਜਿਵੇਂ
ਉਹ ਸਾਡਾ ਅਧਿਕਾਰ ਹੈ। ਅਸੀਂ ਹਰ ਘਰ ਦਾ ਦਰਵਾਜ਼ਾ ਖੜਕਾਵਾਂਗੇ। ਜਿਹੜੇ ਸਾਡੇ ਨਾਲ ਸਹਿਮਤ ਹੋਣਗੇ, ਸਾਨੂੰ ਵੋਟ ਦੇ ਦੇਣਗੇ। ਜਿਹੜੇ ਸਾਡਾ ਅਸਹਿਮਤ ਨੇ, ਉਹਨਾਂ ਦਾ ਆਪਣਾ ਮਤ ਦਾ ਉਹਦਾ ਪ੍ਰਸ਼ਨ ਹੈਗਾ। ਲੇਕਿਨ ਭਾਰਤੀ ਜਨਤਾ ਪਾਰਟੀ ਹਰ ਘਰ ਦਾ ਦਰਵਾਜ਼ਾ, ਹਰ ਵਿਅਕਤੀ ਨੂੰ ਸੰਪਰਕ ਕਰੇਗੀ, ਹਰ ਘਰ ਦਾ ਦਰਵਾਜ਼ਾ ਖੜਕਾਏਗੀ ਔਰ ਆਪਣੇ ਵਾਸਤੇ ਵੋਟ ਮੰਗੇਗੀ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਲੋਕ ਸਭਾ ਚੁਣਾਵ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਣ ਜਾ ਰਹੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ F I R the, F I R ਨੂੰ ਲੈ ਕੇ ਜਿਹੜੇ ਆ ਕਿਸਾਨ ਵੀ ਦੁਬਾਰੇ ਸਵਾਲ ਉਠਾ ਰਹੇ ਨੇ। ਉਹ ਕਹਿ ਰਹੇ ਨੇ ਕਿ ਹੋਰ ਵੀ ਇਹਦੇ ਵਿੱਚ ਨਾਮ ਜਿਹੜੇ ਆ ਸ਼ਾਮਲ ਕੀਤੇ ਜਾਣ, ਤੇ ਉਸ ਨੂੰ ਕਿਵੇਂ ਕਰਦੇ ਤੁਸੀਂ? ਐਫ ਆਈ ਆਰ ਰੱਦ ਕਰਨ ਦੀ ਮੰਗ ਕਰ ਰਹੇ ਹੋ, ਕਹਿੰਦੇ ਕਿ ਉਸ 'ਚ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਨਾਮ ਪਾਇਆ ਜਾਵੇ, ਤੇ ਜੇ ਨਹੀਂ ਐਫ ਆਈ ਆਰ ਰੱਦ ਹੁੰਦੀ ਤਾਂ ਅਗਲਾ ਕੀ ਸਟੈਪ ਹੋਏਗਾ ਤੁਹਾਡਾ?
ਇਹ ਵੀਡੀਓ, ਕੋਈ ਵੀ ਜਿਹੜੀ ਘਟਨਾ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਉਸ ਵੇਲੇ ਮੌਕੇ ਦੇ ਉੱਤੇ ਜੋ ਹੋਇਆ, ਜਿਸ ਕਾਰਨ ਉਹ ਘਟਨਾ ਵਾਪਰੀ, ਦੁਖਦਾਈ ਸਾਡੇ ਇੱਕ ਭਰਾ ਦੀ ਜਾਨ ਗਈ ਹੈ, ਉਹ ਤੇ ਇੱਥੋਂ ਸਾਫ਼ ਕਲੀਅਰ ਹੈ। ਕੱਲ੍ਹ ਨੂੰ ਮੈਂ ਕਹਾਂ ਜੀ ਭਗਵੰਤ ਮਾਨ ਤੇ ਕੇਸ ਦਰਜ ਕਰ ਦਿਓ ਜਾਂ ਫਲਾਣੇ ਤੇ ਕੇਸ ਦਰਜ ਕਰ ਦਿਓ, ਮੰਗ ਕਰਨ ਦਾ ਤੇ, ਲੇਕਿਨ ਪੁਲਿਸ ਦਾ ਜਿਹੜਾ ਕੰਮ ਹੈਗਾ ਉਹ ਹੈਗਾ ਫੈਕਟਸ ਦੇ ਉੱਤੇ, ਔਰ ਫੈਕਟਸ ਤੁਹਾਡੇ ਸਾਹਮਣੇ ਨੇ ਇਸ ਵੀਡੀਓ ਦੇ ਵਿੱਚ ਕਿ ਉਸ ਵੇਲੇ ਜਿਸ ਵੇਲੇ ਉਸ ਵੀਰ ਦੀ ਜਾਨ ਗਈ, ਨਾ ਸਾਡਾ ਕੋਈ ਕਾਰਜਕਰਤਾ ਉਹਦੇ ਨੇੜੇ ਸੀਗਾ, ਜੇ ਸੀਗੇ ਤੇ ਉਹਦੇ ਸਾਥੀ ਸੀ ਜਾਂ ਪੁਲਿਸ ਸੀਗੀ।
ਪੁਲਿਸ ਅਹ, ਤੁਸੀਂ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਦਿਨਾਂ 'ਚ ਉਹਨਾਂ ਤੇ ਕਿਆ ਕਾਰਵਾਈ ਕਰਾਈ ਅਫਸਰਾਂ ਦੇ ਜਿਨ੍ਹਾਂ ਨੇ ਗਲਤ ਪਰਚਾ ਦਰਜ ਕੀਤਾ ਤੁਹਾਡੇ ਮੁਤਾਬਕ?
Let us ਸੀ, ਸਮਾਂ ਦੱਸੇਗਾ।
ਸਰ, ਜਿਵੇਂ ਜਿਵੇਂ ਤੁਸੀਂ ਇੱਕ ਵੀਡੀਓ ਦਿਖਾ ਰਹੇ ਹੋ ਵੀ ਕਿਸਾਨਾਂ ਨੇ ਵੀ ਗੱਲ ਵੀਡੀਓ ਜਾਰੀ ਕੀਤੀ ਹੈ, ਜਿਹਦੇ ਵਿੱਚ ਦਿਖਾ ਰਹੇ ਆ ਵਾਰ-ਵਾਰ ਕਿ ਕਿਸ ਤਰ੍ਹਾਂ ਉੱਥੇ ਜਿਹੜੇ ਸੀਗੇ ਬੰਦੇ ਮੌਜੂਦ, ਉਹਨਾਂ ਵੱਲੋਂ ਪ੍ਰਵੋਕ ਕਰਕੇ ਵਾਰ-ਵਾਰ ਉਹਨਾਂ ਨੂੰ ਅਗਰੈਸਿਵ ਕਰਨ ਦੀ ਕੋਸ਼ਿਸ਼ ਕੀਤੀ ਗਈ।
ਪਰ ਇਹਦਾ ਤਾਂ ਉਸ ਉਸ ਇਸ਼ੂ ਨਾਲ ਲਿੰਕ ਹੀ ਕੋਈ ਨਹੀਂ।
ਜਦੋਂ ਇਹ ਹੋਈ ਘਟਨਾ ਵਾਪਰੀ ਹੈਗੀ ਆ, ਉਦੋਂ ਤੇ ਕੋਈ ਕੋਈ ਐਗਰੈਸ਼ਨ ਨਹੀਂਗਾ, ਕੋਈ ਕੁਛ ਨਹੀਂਗਾ। ਜਿਸ ਵੇਲੇ ਘਟਨਾ ਵਾਪਰੀ ਹੈ, ਤੁਹਾਡੇ ਸਾਹਮਣੇ ਵੀਡੀਓ ਹੈਗੀ ਹੈ, ਉਸ ਵੇਲੇ ਤਾਂ ਕੋਈ ਧੱਕਾ ਮੁੱਕੀ ਨਹੀਂ ਸੀ ਹੋ ਰਹੀ, ਕੋਈ ਐਗਰੈਸ਼ਨ ਨਹੀਂ ਸੀਗਾ ਕਿ ਆਪਾਂ ਕਹੀਏ ਯਾਰ ਫਲਾਣੇ ਨੇ ਕਰਤਾ ਜੀ, ਫਲਾਣੇ ਨੇ ਕਰਤਾ, ਅਸੀਂ ਕਹੀਏ ਕਿਸਾਨਾਂ ਨੇ ਕਰ, ਜਿਹੜੇ ਕਿਸਾਨੀ ਜਿਹੜੇ ਉੱਥੇ ਲੋਕ ਇਕੱਠੇ ਸੀ ਐਜੀਟੇਸ਼ਨ ਵਾਲੇ, ਉਹਨਾਂ ਨੇ ਕਰਤਾ। ਇਸ ਵਿਸ਼ੇ ਦਾ ਤੇ ਇੱਕ ਅਲੱਗ ਵਿਸ਼ਾ ਹੈ।
ਸਰ, ਕਿਸਾਨਾਂ ਨੇ ਸਾਨੂੰ ਵੀ ਵੀਡੀਓਜ਼ ਭੇਜੀਆਂ, ਉਸ ਵਿੱਚ ਹਰਪਾਲਪੁਰ ਦੀ ਧੱਕਾ ਮੁੱਕੀ ਕਰ ਰਹੇ ਹੋ, ਸਾਫ਼ ਨਜ਼ਰ ਆ ਰਹੇ, ਤਿੰਨ ਚਾਰ ਵੀਡੀਓਜ਼ ਭੇਜੀ।
ਨਹੀਂ ਨਹੀਂ ਮੈਂ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ?
ਹਾਂਜੀ।
ਸਵਾਲ ਹੈ ਉਸ ਵੀਰ ਦੀ ਮੌਤ ਦਾ। ਜਿਸ ਵੇਲੇ ਇਹ ਘਟਨਾ ਵਾਪਰੀ ਹੈ, ਉਸ ਵੇਲੇ ਕਿਸੇ ਵੀ ਤਰ੍ਹਾਂ ਦੀ ਕੋਈ ਧੱਕਾ ਮੁੱਕੀ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਅਸੀਂ ਦਿਖਾਤੀ ਹੈ, ਕੋਈ ਨਹੀਂ ਸੀਗੀ। ਜੇ ਉਸ ਵੇਲੇ ਦੇ ਆਲੇ ਦੁਆਲੇ ਕੋਈ ਸੀਗੇ ਤੇ ਜਾਂ ਪੁਲਿਸ ਵਾਲੇ ਸੀਗੇ ਤੇ ਜਾਂ ਉਹਦੇ ਹੀ ਆਪਣੇ ਸਾਥੀ ਸੀਗੇ, ਤੇ ਫਿਰ ਸਾਡੇ ਕਾਰਜਕਰਤਾ ਤੇ ਐਫ ਆਈ ਆਰ ਕਿਉਂ?
ਭਾਜੀ, ਅਗਰ ਨਹੀਂ ਪਰਚਾ ਕੈਂਸਲ ਹੁੰਦਾ, ਫਿਰ ਅੱਗੇ ਕੀ ਕਾਰਵਾਈ ਹੋਊਗੀ?
ਅਗਲੀ ਕਾਰਵਾਈ ਫਿਰ ਦੱਸਾਂਗੇ ਤੁਹਾਨੂੰ।
ਸਰ, ਇੱਕ ਸਵਾਲ।
ਲੇਕਿਨ ਇੱਕ ਗੱਲ ਕਲੀਅਰ ਕਰਦੇ ਹਾਂ, ਸਰਕਾਰ ਦੀ ਧੱਕੇਸ਼ਾਹੀ ਹੈ ਕਿ ਭਾਰਤੀ ਜਨਤਾ ਪਾਰਟੀ ਕਾਰਜਕਰਤਾ ਨਾ ਝੁਕਿਆ ਨਾ ਝੁਕੇਗਾ, ਨਾ ਡਰਿਆ ਨਾ ਡਰੇਗਾ। ਅਸੀਂ ਆਪਣਾ ਚੁਣਾਵ ਪ੍ਰਚਾਰ ਜ਼ੋਰ ਸ਼ੋਰ ਨਾਲ ਕਰਾਂਗੇ, ਹਰ ਘਰ ਦਾ ਦਰਵਾਜ਼ਾ ਖੜਕਾਵਾਂਗੇ।